ਕਹਾਣੀ ਜਿੰਦ ਮਰਜਾਣੀ, ਲੇਖਿਕਾ ਸਿਮਰ ਸੰਧੂ ਜੀ। ਰਹਿਮਤ ਮਾਂ ਦੀ ਬੁੱਕਲ ਵਿੱਚ ਸੁੰਗੜਦੀ ਜਾ ਰਹੀ ਸੀ। ਛਿੰਦੀ ਦਾ ਵੱਸ ਨਹੀਂ ਸੀ ਚੱਲਦਾ, ਨਹੀਂ ਤਾਂ ਕਾਲਜੇ ਵਿੱਚ ਹੀ ਸਮਾ ਲਵੇ। ਵੇਖ ਧੀਏ ਮੇਰੀਏ, ਦਿਲ ਕਰੜਾ ਕਰ। ਸੱਚ ਤਾਂ ਸੱਚ ਐ, ਅਸੀਂ ਲੋਕਾਂ ਦੇ ਵਿਹੜਿਆਂ ਵਿੱਚ ਰੌਣਕਾਂ ਤੇ ਖੁਸ਼ੀਆਂ ਵੰਡ ਕੇ ਆਈਦਾ, ਪਰ ਮੇਰੀ ਭੈਣ, ਸਾਡੇ ਵਾਸਤੇ ਸਮਾਜ ਨੇ ਹੱਸਦੇ ਵਿਹੜੇ ਤੇ ਦੂਜੇ ਜਵਾਕਾਂ ਵਰਗਾ ਬਚਪਨ, ਜਵਾਨੀ ਨਹੀਂ ਬਣਾਈ। ਪਤਾ ਨਹੀਂ ਰੱਬ ਨੇ ਕੀ ਸਰਾਪ ਦਿੱਤਾ ਉਹ ਮਾਂ ਦੀ ਕੁੱਖ ਨੂੰ ਜਿਹਨੇ ਸਾਨੂੰ ਜਨਮ ਦਿੱਤਾ ਤੇ ਆਪਦੀ ਬੁੱਕਲ ਦਾ ਨਿੱਘ ਹਮੇਸ਼ਾ ਵਾਸਤੇ ਨਹੀਂ ਮਿਲਿਆ ਉਹਦੇ ਤੋਂ। ਦੁੱਖ ਮੈਨੂੰ ਬਥੇਰਾ ਹੁੰਦਾ ਜਦੋਂ ਮੈਂ ਕਿਸੇ ਨਿਆਣੇ ਨੂੰ ਰੋਂਦੇ ਕੁਰਲਾਉਂਦੇ ਨੂੰ ਲੈ ਕੇ ਜਾਂਦੀ ਹਾਂ। ਕਿੰਨੇ ਕਿੰਨੇ ਦਿਨ ਨੀਂਦ ਨਹੀਂ ਆਉਂਦੀ, ਪਰ ਹੋਰ ਕੋਈ ਹੱਲ ਵੀ ਨਹੀਂ। ਲੋਕਾਂ ਦੀਆਂ ਤੋਹਮਤਾਂ ਤੋਂ ਬਚਣ ਲਈ ਸਾਨੂੰ ਅੱਡ ਰੱਖਿਆ ਜਾਂਦਾ ਹੈ। ਛਿੰਦੀ ਦੇ ਮਹੰਤ ਬੀਬੀ ਦੀ ਕੋਈ ਗੱਲ ਦਾ ਅਸਰ ਨਹੀਂ ਹੁੰਦਾ ਸੀ। ਫਿਲਹਾਲ ਉਸਨੂੰ ਦੁੱਖ ਸੀ ਤਾਂ ਆਪਣੇ ਜਿਗਰ ਦੇ ਟੋਟੇ ਨੂੰ ਗਵਾਉਣ ਦਾ, ਪਰ ਉਹ ਕਰੇ ਵੀ ਕੀ? ਜਿਵੇਂ ਜਿਵੇਂ ਘੜੀ ਅੱਗੇ ਵਧਦੀ ਗਈ, ਰਹਿਮਤ ਦੇ ਦੂਰ ਹੋਣ ਜਾਣ ਦਾ ਸਮਾਂ ਨੇੜੇ ਸੀ। ਛਿੰਦੀ ਦੀਆਂ ਬਾਹਾਂ ਦੀ ਜਕੜ ਹੋਰ ਕੱਸਦੀ ਜਾ ਰਹੀ ਸੀ। ਭੈਣੇ ਵੇਖ, ਜੇ ਤਾਂ ਪਿਆਰ ਨਾਲ ਸਹਿਮਤ ਹੋ ਜਾਏਂਗੀ ਤਾਂ ਪਿਆਰ ਨਾਲ ਸਹੀ, ਨਹੀਂ ਤਾਂ ਜਵਾਕੜੀ ਤਾਂ ਅਸੀਂ ਲੈ ਕੇ ਜਾਣੀ ਹੈ। ਜੇ ਤਾਂ ਪਿਆਰ ਨਾਲ ਦੇਵੇਂਗੀ ਤਾਂ ਤੈਨੂੰ ਅੱਠ ਦਸ ਦਿਨਾਂ ਬਾਅਦ ਮਿਲਾ ਦਿਆ ਕਰਾਂਗੇ, ਜੇ ਨਹੀਂ ਦਿੰਦੀ ਫਿਰ ਤੈਨੂੰ ਸ਼ਕਲ ਵੀ ਨਹੀਂ ਵਿਖਾਉਣੀ। ਹੁਣ ਸੋਚ ਲੈ ਤੂੰ। ਹੁਣ ਬੀਬੀ ਮਹੰਤ ਦੇ ਬੋਲਾਂ ਵਿੱਚ ਥੋੜ੍ਹੀ ਜਿਹੀ ਤਲਖੀ ਆ ਗਈ ਸੀ, ਕਿਉਂਕਿ ਹੋਰ ਕੋਈ ਰਾਹ ਵੀ ਨਹੀਂ ਸੀ। ਪਰ ਬੀਬੀ ਮਹੰਤ ਦੇ ਤਲਖੀ ਭਰੇ ਬੋਲਾਂ ਨੂੰ ਸੁਣ ਕੇ ਛਿੰਦੀ ਇੱਕਦਮ ਚੌਂਕ ਗਈ ਤੇ ਅੱਖਾਂ ਵੱਡੀਆਂ ਵੱਡੀਆਂ ਕਰਕੇ ਬੀਬੀ ਮਹੰਤ ਵੱਲ ਵੇਖਣ ਲੱਗ ਪਈ। ਨਾ ਭੈਣੇ, ਐਂ ਨਾ ਕਹਿ, ਮੈਂ ਰਹਿਮਤ ਬਿਨਾਂ ਮਰ ਜੂੰ। ਕੀ ਕਸੂਰ ਹੈ ਮੇਰਾ ਕਿ ਇਹ ਮੇਰੀ ਧੀ ਆ, ਤੇ ਕੀ ਕਸੂਰ ਹੈ ਇਹਦਾ ਜਿਹਨੂੰ ਮਾਂ ਦਾ ਮੋਹ ਬਸ ਕੁਝ ਸਮੇਂ ਵਾਸਤੇ ਹੀ ਮਿਲਿਆ ਸੀ। ਭੈਣੇ, ਤੂੰ ਵੀ ਤਾਂ ਰੱਬ ਦਾ ਬੰਦਾ ਹੀ ਹੈ ਨਾ, ਕੀ ਹੋ ਜੂ ਤੈਨੂੰ ਜੇ ਤੂੰ ਨਾ ਲਿਜਾਏਂਗੀ ਇਹਨੂੰ? ਇਹ ਤਾਂ ਮੇਰੇ ਬਿਨਾਂ ਮਿੰਟ ਨਹੀਂ ਖੜਦੀ। ਤੈਨੂੰ ਵਾਸਤਾ ਰੱਬ ਦਾ, ਮੇਰੀ ਧੀ ਮੇਰੀ ਜਾਨ ਹੈ, ਮੇਰੀ ਧੀ ਨਾ ਖੋਹ, ਹੱਥ ਜੋੜਦੀ ਹਾਂ ਮੈਂ ਤੇਰੇ ਅੱਗੇ, ਕਹਿੰਦੀ ਛਿੰਦੀ ਤਰਲਿਆਂ ਪਾਉਣ ਲੱਗੀ ਤੇ ਪਰ ਬੀਬੀ ਮਹੰਤ ਨੇ ਚੁੱਪਚਾਪ ਨਾਲਦਿਆਂ ਵੱਲ ਵੇਖਿਆ ਤੇ ਇਸ਼ਾਰੇ ਨਾਲ ਕੁਝ ਸਮਝਾਇਆ।
ਬੀਬੀ ਮਹੰਤ ਦੇ ਨਾਲਦਿਆਂ ਨੇ ਆਪਦੀ ਜੀਪ ਵਿੱਚੋਂ ਗੁੜ ਦੀ ਭੇਲੀ ਤੇ ਸਵਾ ਸੌ ਰੁਪਏ ਲਿਆਏ ਤੇ ਬੀਬੀ ਮਹੰਤ ਨੂੰ ਫੜਾਏ। ਛਿੰਦੀ ਸਮਝ ਗਈ ਸੀ ਕਿ ਹੁਣ ਮੇਰੀ ਕੋਈ ਪੇਸ਼ ਨਹੀਂ ਚੱਲਣੀ, ਪਰ ਛਿੰਦੀ ਰਹਿਮਤ ਨੂੰ ਕਿਵੇਂ ਗਵਾ ਲੈਂਦੀ। ਬੀਬੀ ਮਹੰਤ ਨੇ ਗੁੜ ਦੀ ਭੇਲੀ ਸਾਹਮਣੇ ਮੰਜੇ 'ਤੇ ਰੱਖੀ ਤੇ ਭੋਰਾ ਗੁੜ ਤੋੜ ਕੇ ਸਵਾ ਸੌ ਰੁਪਏ ਹੱਥ ਵਿੱਚ ਲੈ ਕੇ ਅਰਦਾਸ ਕਰਨੀ ਸ਼ੁਰੂ ਕਰਤੀ ਤੇ ਨਾਲਦਿਆਂ ਨੇ ਵੀ ਹੱਥ ਜੋੜੇ। ਵੇ ਪਰਮੇਸ਼ਰ ਹੇ ਪਰਮ ਪਿਤਾ ਪਰਮਾਤਮਾ, ਸਾਡੇ ਮਹੰਤਾਂ ਦਿਆਂ ਖਸਮਾਂ ਇੱਕ ਕੁੱਖ ਨੇ ਹੋਰ ਜਨਮ ਦਿੱਤਾ, ਸਾਡੇ ਵਰਗੇ ਪਾਪੀ ਨੂੰ ਤੂੰ ਭਲੀ ਕਰ। ਉਹ ਧੀ ਦੀ ਕੁੱਖ ਨੂੰ ਭਾਗ ਲਾਈਂ, ਧੀ ਦੀ ਕੁੱਖੋਂ ਸੂਰਮੇ ਜੰਮਣ, ਪਰ ਸਾਡੇ ਵਰਗੇ ਨਾ ਜੰਮਣ। ਸੱਚਿਆ ਪਾਤਸ਼ਾਹ। ਬੀਬੀ ਮਹੰਤ ਨੇ ਫਿਰ ਅੱਖਾਂ ਬੰਦ ਕਰਕੇ ਕੁਝ ਮੂੰਹ ਵਿੱਚ ਬੋਲਿਆ ਤੇ ਸਵਾ ਸੌ ਰੁਪਏ ਮੱਥੇ ਨਾਲ ਲਾ ਕੇ ਫਿਰ ਕੂਹਣੀਆਂ ਨਾਲ ਤੇ ਫਿਰ ਪੈਰਾਂ ਨਾਲ ਸੁਹਾ ਕੇ ਛਿੰਦੀ ਦੇ ਨੇੜੇ ਗਈ। ਨਾਲਦਿਆਂ ਨੇ ਰੋਂਦੀ ਰਹਿਮਤ ਨੂੰ ਛਿੰਦੀ ਦੀ ਬੁੱਕਲ ਵਿੱਚੋਂ ਛਿੰਦੀ ਨਾਲ ਚੁੰਬੜੀ ਰਹਿਮਤ ਨੂੰ ਪੱਟ ਕੇ ਕੱਢਿਆ। ਛਿੰਦੀ ਤੇ ਰਹਿਮਤ ਨੇ ਭਾਵੇਂ ਇੱਕ ਦੂਜੇ ਨੂੰ ਹੋਰ ਵੀ ਮਜ਼ਬੂਤ ਪਕੜ ਨਾਲ ਜੱਫੀ ਪਾਈ ਸੀ, ਪਰ ਦੋਵਾਂ ਮਾਵਾਂ ਧੀਆਂ ਦੀ ਕੋਈ ਪੇਸ਼ ਨਾ ਚੱਲੀ। ਰੋਂਦੀ ਰਹਿਮਤ ਮਹੰਤ ਦੀ ਬੁੱਕਲ ਵਿੱਚੋਂ ਉਲਟ-ਉਲਟ ਪਵੇ ਤੇ ਛਿੰਦੀ ਦੀਆਂ ਚੰਘਿਆੜਾਂ ਨੇ ਰੱਬ ਵੀ ਰੋਣ ਲਾ ਦੇਣਾ ਸੀ। ਸਾਰੇ ਮਹੰਤਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ ਸੀ ਹੁਣ। ਧੀਏ ਮੇਰੀਏ, ਮੈਂ ਸ਼ਗਨ ਵਿਆਹ ਕਰਨਾ ਹੁਣ, ਹੁਣ ਤੂੰ ਮੰਜੇ ਤੋਂ ਨਹੀਂ ਉੱਠਣਾ, ਕਹਿੰਦੀ ਬੀਬੀ ਮਹੰਤ ਨੇ ਛਿੰਦੀ ਦੀ ਬਾਂਹ ਫੜ ਕੇ ਮੰਜੇ 'ਤੇ ਬਿਠਾ ਦਿੱਤਾ। ਬੀਬੀ ਮਹੰਤ ਨੇ ਗੁੜ ਦੀ ਰੋੜੀ ਛਿੰਦੀ ਦੇ ਮੂੰਹ ਵਿੱਚ ਪਾਈ ਤੇ ਨਾਲ ਮਹੰਤ ਨੇ ਪਾਣੀ ਦਾ ਗਲਾਸ ਫੜਾ ਕੇ ਛਿੰਦੀ ਦੇ ਮੂੰਹ ਨੂੰ ਲਾਇਆ। ਰੱਬ ਭਾਗ ਲਾਵੇ ਤੇਰੀ ਕੁੱਖ ਨੂੰ, ਸੱਚਿਆ ਪਾਤਸ਼ਾਹ ਮਿਹਰ ਕਰੀਂ। ਧੀ ਆ ਨਿਆਣੀ, ਲੈ ਤੈਨੂੰ ਹੁਣ ਸਬਰ ਆਜੂ, ਫਿਕਰ ਨਾ ਕਰ, ਕਹਿੰਦੀ ਬੀਬੀ ਮਹੰਤ ਨੇ ਛਿੰਦੀ ਦੇ ਸਿਰ 'ਤੇ ਹੱਥ ਧਰ ਕੇ ਕੋਈ ਪਾਠ ਜਿਹਾ ਕੀਤਾ। ਧੀਏ, ਆਹ ਸਾਡੇ ਡੇਰੇ ਦਾ ਪਤਾ ਹੈ ਤੇ ਅੱਠੀਂ ਦਸੀਂ ਦਿਨੀਂ ਮਿਲ ਲਿਆ ਕਰੀਂ ਨਿਆਣੀ ਨੂੰ, ਤੈਨੂੰ ਨਹੀਂ ਰੋਕਦੇ ਅਸੀਂ। ਅਸੀਂ ਫਿਕਰ ਨਾ ਕਰ, ਸੱਚ ਨੂੰ ਕਬੂਲ ਤੇ ਖਿਆਲ ਰੱਖੀਂ ਆਪਦਾ, ਰੱਬ ਤੈਨੂੰ ਪੁੱਤ ਦੇਵੇ ਤੇ ਤੇਰੇ ਪੁੱਤ ਦੇ ਜੰਮਣ ਤੇ ਵਿਆਹ ਮੰਗਣੇ ਤੇ ਆਈਏ ਅਸੀਂ। ਬਾਬਾ ਭਾਗ ਲਾਵੇ ਤੈਨੂੰ। ਆਹ ਪੁੰਨਿਆਂ ਦੇ ਅੱਠ ਖੂੰਜੇ ਤਲਾਅ 'ਤੇ ਨਹਾ ਕੇ ਲੀੜੇ ਬਦਲ ਆਈਂ, ਪਾਏ ਲੀੜੇ ਉੱਥੇ ਧਰ ਆਈਂ ਤੇ ਹੋਰ ਸੂਟ ਪਾ ਆਈਂ, ਕਹਿੰਦੀ ਬੀਬੀ ਮਹੰਤ ਨੇ ਛਿੰਦੀ ਨੂੰ ਪਿਆਰ ਨਾਲ ਹਦਾਇਤ ਕੀਤੀ ਅਤੇ ਸਮਝਾਇਆ ਕਹਿ ਲਵੋ ਭਾਵੇਂ।
ਹੁਣ ਤਿਆਰੀ ਸੀ ਰਹਿਮਤ ਨੂੰ ਲਿਜਾਣ ਦੀ, ਪਰ ਉਸ ਤੋਂ ਪਹਿਲਾਂ ਮਹੰਤਾਂ ਦਾ ਕੀਤਾ ਪਾਠ ਛਿੰਦੀ 'ਤੇ ਅਸਰ ਕਰਦਾ ਛਿੰਦੀ ਭੱਜ ਕੇ ਰਹਿਮਤ ਨੂੰ ਚੁੰਬੜ ਗਈ। ਬੀਬੀ ਮਹੰਤ ਨੂੰ ਪਤਾ ਸੀ ਮਾਵਾਂ ਧੀਆਂ ਨੂੰ ਵੱਖ ਕਰਨਾ ਬਥੇਰਾ ਔਖਾ ਸੀ। ਬੀਬੀ ਮਹੰਤ ਨੇ ਰਹਿਮਤ ਦੇ ਸਿਰ 'ਤੇ ਹੱਥ ਧਰਿਆ ਤੇ ਮੂੰਹ ਵਿੱਚ ਕੁਛ ਪੜ੍ਹਿਆ। ਰਹਿਮਤ ਨੇ ਬਿਲਕਣਾ ਘਟਾ ਦਿੱਤਾ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੱਗੇ ਦੇਖਣ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ ਅਤੇ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ, ਵੱਧ ਤੋਂ ਵੱਧ ਲਾਈਕ ਕਰਨਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।